ਸਰਪੰਚ ਕਿਹੜੀ ਬਰਾਦੀ ਦਾ ਪਿੰਡ ਦਾ ਜਨਰਲ ਜੀ ਤੁਹਾਡੀ ਬਰਾਦੀ ਕਿਹੜੀ ਹੈ ਜਨਰਲ ਬਲੀਪੋਗਤ ਨਹੀਂ ਆਪਾਂ ਚ ਤੁਹਾਡੀ ਨਹੀਂ ਨਾ ਮੈਂ ਇਹਨਾਂ ਨੂੰ ਮਰਦਾ ਨਹੀਂ ਜੱਤ ਇਹਦਾ ਬਲਡوزر ਕਿੰਦਾ ਚੱਲੇ ਉੱਥੇ ਬਲਡوزر ਜੀ ਬਸ ਮਤਲਬ ਕਿ ਜਿਹੜਾ ਵੀ ਪ੍ਰੋਸੈਸ ਸੀਗਾ ਉਹਨੂੰ ਅਡੋਪ ਕੀਤਾ ਗਿਆ ਸੀ ਜੇ ਮਤਲਬ ਆਖੀ ਤੇ ਬੀੜੀ ਸਿੰਘ ਸਾਹਿਬ ਦੀ ਲੈਟਰ ਸੀ ਪ੍ਰੋਸੈਸ ਅਡੋਪ ਕੀਤਾ ਗਿਆ ਦੇਖੋ ਅੱਜ ਗੁਰੂ ਰਵਦਾਸ ਮਾਰੇ ਗੁਰਦੁਆਰਾ ਸਾਹਿਬ ਤੋਂ ਆਉਣ ਲਈ ਪ੍ਰੋਸੈਸ ਇਹ ਜਿਹੜੇ ਕਬਜ਼ੇ ਦਾ ਅਡਾਪਟ ਕੀਤਾ ਗਿਆ ਤੇ ਬਾਕੀ ਪਿੰਡ ਦਾ ਕਿਸ ਜਾਤੀ ਭਾਵ ਦਾ ਤਹਿਤ ਨਹੀਂ ਕੀਤਾ ਗਿਆ ਸਰ ਉਹ ਇਹ ਵਿੱਚ ਪ੍ਰਾਈਸ ਹੈਗੇ ਨਾ ਜੀ ਨਿਸ਼ਾਨਦੇਹੀ ਕਰਵਾਉਂਦੇ ਦਰਕਰਨ ਵਾਸਤੇ ਕਾਫੀ ਦਾ ਲਿਖ ਚੁੱਕੇ ਆ ਜੀ ਸਾਢੇ ਸੱਤ ਤੁਸੀਂ ਗੜਬੜ ਕੀਤੀ ਹੈ ਮਨਜੋ ਨਹੀਂ ਸਰ ਕਫਣ ਨੂੰ ਜੇਬ ਨਹੀਂ ਹੈਗੀ ਇਹ ਕਿਹਦਾ ਮਹਾਵਰਾ ਹੈ ਸਰ ਗੁਰੂਕਰ ਕਿਹਦਾ ਮਹਾਵਰਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆ ਕੀ ਆ ਕਫਣ ਨੂੰ ਜੇਬ ਨਹੀਂ ਹੈ ਤੇ ਜਿਹੜੇ ਕਫਫ ਨੂੰ ਜੇਪਾਂ ਲਾ ਕੇ ਇੱਥੇ ਆਉਂਦੇ ਤਾਂ ਮੈਂ ਨਹੀਂ ਬਚ ਲੈਂਦਾ